ਵਧੀਆ। ਅੰਮ੍ਰਿਤਪਾਲ ਸੁਖਾਨੰਦ ਸਾਡੇ ਨਾਲ ਨੇ। ਸੁਖਾਨੰਦ ਜੀ, ਕਿਵੇਂ ਦੇਖਦੇ ਹੋ ਅੱਜ ਜਿਹੜੇ ਕਿ ਇੱਕ ਰੈਲੀ ਕੀਤੀ ਜਾ ਰਹੀ ਆ?
ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਪੰਜਾਬ ਦੇ ਵਿੱਚੋਂ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਜਿਹੜੀ ਪੰਜਾਬ ਸਰਕਾਰ ਸੰਘਰਸ਼ ਕਰ ਰਹੀ ਹੈ, ਲੜਾਈ ਲੜ ਰਹੀ ਆ, ਜਿਹੜੇ ਮੇਰੇ ਸਾਰੇ ਲੋਕ ਜਿਹੜੇ ਲੜਾਈ ਲੜ ਰਹੇ ਨੇ, ਤੁਸੀਂ ਉਹਦਾ ਪੋਜ਼ਿਟਿਵਲੀ ਸਾਥ ਦੇਣ ਦੇ ਲਈ ਤੁਸੀਂ ਪਹੁੰਚੋ। ਦਿਲ ਦੀਆਂ ਗਹਿਰਾਈਆਂ ਤੋਂ ਸਭ ਤੋਂ ਪਹਿਲਾਂ ਮੀਡੀਆ ਦਾ ਧੰਨਵਾਦ। ਸੈਕੰਡ, ਅੱਜ V D C member, village defence committee ਦੇ ਜਿਹੜੇ ਮੈਂਬਰ ਨੇ, ਉਹਨਾਂ ਦਾ ਇਕੱਠ ਆ। ਇਹ ਉਹ ਮੈਂਬਰ ਨੇ ਜਿਨ੍ਹਾਂ ਨੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਚਿੱਟੇ ਨੂੰ ਖਤਮ ਕਰਨ ਦੇ ਲਈ ਸਹੁੰ ਖਾਧੀ ਆ, ਨਸ਼ੇ ਨੂੰ ਖਤਮ ਕਰਨ ਦੇ ਲਈ ਸਹੁੰ ਖਾਧੀ ਆ। ਅੱਜ ਉਹਨਾਂ ਸਾਰੇ ਲੋਕਾਂ ਨੂੰ ਹੌਸਲਾ ਅਫਜ਼ਾਈ ਕਰਨ ਦੇ ਲਈ ਮੁੱਖ ਮੰਤਰੀ ਸਾਹਿਬ ਆ ਰਹੇ ਨੇ ਤੇ ਨਾਲ ਦੀ ਨਾਲ ਜਿਹੜੀ ਨਸ਼ੇ ਦੇ ਵਿਰੁੱਧ ਲੜਾਈ ਦੀ ਅਗਲਾ ਫੇਜ਼ ਆ, ਸੈਕੰਡ ਫੇਜ਼ ਆ, ਉਹਦੇ ਵਾਸਤੇ ਇਹਨਾਂ ਨੂੰ ਸਮਝਾਉਣ ਵਾਸਤੇ ਲੀਡਰਸ਼ਿਪ ਆ ਰਹੀ ਆ। ਤੇ ਫਾਈਨਲ ਐਂਡ ਫਾਈਨਲ ਗੱਲ ਇਹ ਆ ਵੀ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨ ਦੇ ਵਾਸਤੇ, ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣ ਦੇ ਲਈ ਜੋ ਕੁਝ ਵੀ ਕਰ ਸਕਦੇ ਆ, ਸਭ ਕੁਝ ਕਰ ਰਹੇ ਆ, ਸਭ ਕੁਝ ਕਰਾਂਗੇ।
ਵਿਰੋਧੀ ਧਿਰਾਂ ਅਕਸਰ ਕਹਿ ਰਹੀਆਂ ਨੇ ਕਿ ਰੈਲੀ ਦੇ ਵਿਰੋਧ 'ਚ ਇਹ ਦੋ ਹਜ਼ਾਰ ਸਤਾਈ ਦੀ ਇੱਕ ਅ, ਉਹ ਤਿਆਰੀ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ।
ਦੇਖੋ, ਵਿਰੋਧੀ ਧਿਰਾਂ ਕੀ ਕਹਿੰਦੀ ਆ, ਮੈਨੂੰ ਉਹਨਾਂ ਨਾਲ ਫਰਕ ਨਹੀਂ ਪੈਂਦਾਗਾ, ਪਰ ਸਾਡੇ ਲੋਕ ਸਰਕਾਰ ਤੋਂ ਕੀ ਚਾਹੁੰਦੇ ਨੇ, ਅਸੀਂ ਉਹ ਕਰ ਰਹੇ ਹਾਂ। ਲੋਕ ਕਹਿੰਦੇ ਗਰਾਊਂਡ ਬਣਾਓ, ਅਸੀਂ ਬਣਾ ਰਹੇ ਹਾਂ। ਲੋਕ ਕਹਿੰਦੇ ਰੋਡ ਬਣਾਓ, ਅਸੀਂ ਬਣਾ ਰਹੇ ਹਾਂ। ਲੋਕ ਕਹਿੰਦੇ ਨਸ਼ਾ ਬੰਦ ਕਰੋ, ਅਸੀਂ ਕਰ ਰਹੇ ਹਾਂ। ਜੋ ਜੋ ਲੋਕ ਕਹਿਣਗੇ ਉਹ ਅਸੀਂ ਕਰਨਾ, ਕਿਉਂਕਿ ਲੋਕ ਸਾਨੂੰ ਪਿਆਰ ਕਰਦੇ, ਅਸੀਂ ਲੋਕਾਂ ਚੋਂ ਹੀ ਨਿਕਲ ਕੇ ਆਏ ਹੋਏ ਆ। ਤਾਂ ਵਿਰੋਧੀਆਂ ਦਾ ਸਾਨੂੰ ਕੋਈ ਫਰਕ ਨਹੀਂ ਪੈਂਦਾ। ਸਾਡੀ ਲੜਾਈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਹੈ ਫਿਰ ਤੋਂ, ਉਹਦੇ ਵਾਸਤੇ ਜੋ ਕਰਨਾ ਪਿਆ ਉਹ ਕਰ ਰਹੇ ਆ, ਕੀਤਾ ਵੀ ਆ, ਅੱਗੇ ਵੀ ਕਰਾਂਗੇ।